ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਦੇ ਸਮੇਂ ਇੱਕ ਚੌਦਾਂ ਸਾਲ ਦਾ ਬਹੁਤ ਹੀ ਗਰੀਬ ਸਿੱਖ ਹੋਇਆ ਹੈ, ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਲੋਕੀ ਉਸ ਗਰੀਬ ਨੂੰ ਸੋਮਾ ਸੋਮਾ ਕਹਿ ਕੇ ਬੁਲਾਉਂਦੇ। ਗੁਰੂ ਰਾਮਦਾਸ ਜੀ ਨੇ ਉਸ ਗਰੀਬ ਸੋਮੇ ਨੂੰ ਸੋਮਾ ਸ਼ਾਹ ਕਿਵੇਂ ਬਣਾਇਆ, ਇਸ ਦੀ ਇੱਕ ਬਹੁਤ ਹੀ ਪਿਆਰੀ ਸਾਖੀ ਹੈ। ਘਰ ਦੀ ਗਰੀਬੀ ਦੇਖ ਕੇ ਭਾਈ ਸੋਮੇ ਦੀ ਮਾਤਾ ਕਹਿੰਦੀ ਹੈ, ਸੋਮਿਆ, ਸੁਣਿਆ ਹੈ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਵਿਖੇ ਪਵਿੱਤਰ ਸਰੋਵਰ ਦੀ ਸੇਵਾ ਕਰਵਾ ਰਹੇ ਹਨ। ਉੱਥੇ ਸੰਗਤਾਂ ਦੂਰੋਂ ਦੂਰੋਂ ਸੇਵਾ ਕਰਨ ਲਈ ਆਉਂਦੀਆਂ ਹਨ। ਉੱਥੇ ਸੰਗਤਾਂ ਦਾ ਭਾਰੀ ਇਕੱਠ ਵੀ ਹੁੰਦਾ ਹੈ। ਤੂੰ ਉੱਥੇ ਘੁੰਗਣੀਆਂ ਵੇਚ ਆਇਆ ਕਰ, ਅੱਛੀ ਕਮਾਈ ਹੋ ਜਾਵੇਗੀ। ਮਾਤਾ ਘੁੰਗਣੀਆਂ ਬਣਾ ਦਿੰਦੀ ਹੈ ਤੇ ਭਾਈ ਸੋਮਾ ਪਰਿਕਰਮਾ ਦੇ ਵਿੱਚ ਘੁੰਗਣੀਆਂ ਦਾ ਛਾਬਾ ਲਗਾ ਕੇ ਬੈਠ ਜਾਂਦਾ ਹੈ। ਬਹੁਤ ਜਲਦੀ ਸਾਰੀਆਂ ਘੁੰਗਣੀਆਂ ਵਿਕ ਗਈਆਂ ਅਤੇ ਅੱਛੀ ਕਮਾਈ ਵੀ ਹੋ ਗਈ। ਉਸੇ ਵਕਤ ਮਹਾਰਾਜ ਗੁਰੂ ਰਾਮਦਾਸ ਜੀ ਉੱਥੋਂ ਲੰਘੇ ਅਤੇ ਸੋਮੇ ਵੱਲ ਦੇਖ ਕੇ ਕਿਹਾ, ਭਾਈ ਤੇਰਾ ਨਾਂ ਕੀ ਹੈ? ਜੀ ਮੇਰਾ ਨਾਂ ਸੋਮਾ ਹੈ। ਮਹਾਰਾਜ ਜੀ ਨੇ ਪੁੱਛਿਆ, ਕਿੰਨੇ ਪੈਸੇ ਵੱਟੇ ਹਨ? ਭਾਈ ਸੋਮੇ ਨੇ ਸਾਰੀ ਮਾਇਆ ਗੁਰੂ ਜੀ ਨੂੰ ਦਿਖਾਈ। ਗੁਰੂ ਜੀ ਨੇ ਕਿਹਾ, ਸੋਮਿਆ, ਇਹ ਸਾਰੀ ਮਾਇਆ ਤੂੰ ਸਾਨੂੰ ਦੇ ਦੇ, ਅਸੀਂ ਸਰੋਵਰ ਦੀ ਸੇਵਾ ਵਿੱਚ ਲਗਾ ਦੇਵਾਂਗੇ। ਘਰ ਮਾਂ ਨੇ ਪੁੱਛਿਆ, ਪੁੱਤਰ ਅੱਜ ਕਿੰਨੇ ਪੈਸੇ ਵੱਟ ਕੇ ਲਿਆਇਆ ਹੈ, ਦਿਖਾ। ਤਾਂ ਭਾਈ ਸੋਮੇ ਨੇ ਕਿਹਾ, ਮਾਂ, ਗੁਰੂ ਰਾਮਦਾਸ ਜੀ ਨੇ ਸਾਰੇ ਪੈਸੇ ਗੁਰੂ ਘਰ ਦੀ ਸੇਵਾ ਵਿੱਚ ਪਾ ਦਿੱਤੇ ਹਨ। ਮਾਤਾ ਵੀ ਗੁਰੂ ਘਰ ਤੇ ਭਰੋਸਾ ਰੱਖਣ ਵਾਲੀ ਸੀ, ਸ਼ੁਕਰ ਕਰਨ ਲੱਗੀ ਕਿ ਮਹਾਰਾਜ ਨੇ ਸਾਡੀ ਸਾਰੀ ਸੇਵਾ ਗੁਰੂ ਦੇ ਲੇਖੇ ਵਿੱਚ ਲਗਾ ਦਿੱਤੀ ਹੈ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਭਾਈ ਸੋਮੇ ਤੋਂ ਲਗਾਤਾਰ ਛੇ ਦਿਨ ਪੈਸੇ ਲੈਂਦੇ ਰਹੇ। ਮਾਤਾ ਵੀ ਸ਼ੁਕਰ ਮਨਾਉਂਦੀ ਰਹੀ ਅਤੇ ਸੋਮੇ ਨੂੰ ਕਹਿਣ ਲੱਗੀ, ਕੋਈ ਨਹੀਂ ਸੋਮਿਆ, ਗੁਰੂ ਸਾਹਿਬ ਜਦੋਂ ਵੀ ਆਉਣ ਤਾਂ ਉਹਨਾਂ ਨੂੰ ਕਦੀ ਨਾ ਨਾ ਕਰੀਂ, ਜੇ ਉਹ ਨਾ ਆਉਣ ਤਾਂ ਤੂੰ ਆਪ ਜਾ ਕੇ ਦੇ ਆਵੀਂ। ਸੱਤਵੇਂ ਦਿਨ ਜਦੋਂ ਗੁਰੂ ਮਹਾਰਾਜ ਜੀ ਨਹੀਂ ਆਏ ਤਾਂ ਭਾਈ ਸੋਮਾ ਆਪ ਮਹਾਰਾਜ ਜੀ ਨੂੰ ਪੈਸੇ ਦੇਣ ਚਲਿਆ ਗਿਆ। ਮਹਾਰਾਜ ਜੀ ਨੇ ਮੁਸਕਰਾ ਕੇ ਕਿਹਾ, ਸੋਮਿਆ, ਰੋਜ਼ ਪੈਸੇ ਘਟਦੇ ਕਿਉਂ ਜਾ ਰਹੇ ਹਨ? ਤਾਂ ਭਾਈ ਸੋਮੇ ਨੇ ਕਿਹਾ, ਮਹਾਰਾਜ ਅਸੀਂ ਬਹੁਤ ਗਰੀਬ ਹਾਂ, ਘਰ ਛੋਲੇ ਖਰੀਦਣ ਲਈ ਪੈਸੇ ਨਹੀਂ ਹਨ। ਮਹਾਰਾਜ ਜੀ ਨੇ ਕਿਹਾ, ਨਹੀਂ ਸੋਮਿਆ, ਤੂੰ ਗਰੀਬ ਨਹੀਂ, ਤੂੰ ਤੇ ਸ਼ਾਹ ਹੈ ਸ਼ਾਹ। ਨਹੀਂ ਮਹਾਰਾਜ, ਮੈਂ ਬਹੁਤ ਗਰੀਬ ਹਾਂ। ਗੁਰੂ ਜੀ ਨੇ ਕਿਹਾ, ਦੱਸ ਸੋਮਿਆ, ਤੂੰ ਸਾਨੂੰ ਮਾਇਆ ਦਿੱਤੀ ਹੈ ਜਾਂ ਸਾਤੋਂ ਲਿੱਤੀ ਹੈ? ਸੋਮੇ ਨੇ ਭੋਲੇ ਪਾ ਕਿਹਾ, ਜੀ ਮੈਂ ਤੁਹਾਨੂੰ ਦਿੱਤੀ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਸੋਮਿਆ ਦੱਸ, ਮਾਇਆ ਦੇਣ ਵਾਲਾ ਵੱਡਾ ਹੁੰਦਾ ਹੈ ਜਾਂ ਲੈਣ ਵਾਲਾ? ਤਾਂ ਭਾਈ ਸੋਮੇ ਨੇ ਆਖਿਆ, ਮਹਾਰਾਜ ਦੇਣ ਵਾਲਾ। ਤਾਂ ਫਿਰ ਸੋਮਿਆ ਤੂੰ ਗਰੀਬ ਕਿੱਥੋਂ ਹੋਇਆ, ਤੂੰ ਤੇ ਸ਼ਾਹ ਹੈ ਸ਼ਾਹ। ਗੁਰੂ ਰਾਮਦਾਸ ਜੀ ਨੇ ਭਾਈ ਸੋਮੇ ਨੂੰ ਗਲੇ ਨਾਲ ਲਗਾ ਕੇ ਤਿੰਨ ਬਖਸ਼ਿਸ਼ਾਂ ਦਿੱਤੀਆਂ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਮਹਾਰਾਜ ਜੀ ਨੇ ਭਾਈ ਸੋਮੇ ਨੂੰ ਭਗਤੀ ਦੀ ਦਾਤ ਵੀ ਬਖਸ਼ੀ ਅਤੇ ਮਾਇਆ ਦੀ ਦਾਤ ਵੀ।
ਅਤੇ ਨਾਲ ਹੀ ਵਚਨ ਕੀਤੇ, ਤੇਰੀਆਂ ਕੁੱਲਾਂ ਵੀ ਸ਼ਾਹ ਹੋਣਗੀਆਂ। ਸੋ ਗੁਰੂ ਪਿਆਰਿਓ, ਗੁਰੂ ਰਾਮਦਾਸ ਜੀ ਦੇ ਦਰ ਤੇ ਜੋ ਵੀ ਗਰੀਬ ਸੋਮਾ ਬਣ ਕੇ ਜਾਂਦਾ ਹੈ, ਗੁਰੂ ਮਹਾਰਾਜ ਉਸ ਨੂੰ ਸੋਮਾ ਸ਼ਾਹ ਬਣਾ ਦਿੰਦੇ ਹਨ। ਨਾਮ ਸਿਮਰਨ ਭਗਤੀ ਦੀ ਦਾਤ ਬਖਸ਼ ਦਿੰਦੇ ਹਨ ਅਤੇ ਦੁਨਿਆਵੀ ਪਦਾਰਥਾਂ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਅਸੀਂ ਵੀ ਸੋਮੇ ਸ਼ਾਹ ਦੀ ਤਰ੍ਹਾਂ ਗੁਰੂ ਦੇ ਦਰ ਤੇ ਗਰੀਬ ਬਣ ਕੇ ਜਾਈਏ, ਨਿਮਾਣੇ ਨਿਤਾਣੇ ਬਣ ਕੇ ਜਾਈਏ। ਗੁਰੂ ਰਾਮਦਾਸ ਜੀ ਦੇ ਦਰ ਤੇ ਅੱਜ ਵੀ ਬਰਕਤਾਂ ਬਰਸ ਰਹੀਆਂ ਹਨ। ਉਹ ਤਾਂ ਦਾਤਾਂ ਦੇ ਨਾਲ ਝੋਲੀਆਂ ਭਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।